ਤੁਹਾਨੂੰ ਪਤਾ ਜਿਹੜਾ ਗੁਰੂ ਦਾ ਲਫ਼ਜ਼ੀ ਮੀਨਿੰਗ ਵੀ ਇਹ ਦੱਸਿਆ ਜਾਂਦਾ ਇੱਕ ਪਰੰਪਰਾ ਦੇ ਵਿੱਚ ਐਟਲੀਸਟ ਕਿ ਗੁ ਡਾਰਕਨੈਸ ਹੈ ਤੇ ਰੂ ਲਾਈਟ ਆ। ਸੋ ਚਾਨਣਾ ਦੇਣਾ, ਇਸੇ ਕਰਕੇ ਸਿੱਖ ਪਰੰਪਰਾ ਵਿੱਚ ਨਾ ਜਨਮ ਦਿਨ ਕਦੇ ਨਹੀਂ ਕਿਹਾ ਜਾਂਦਾ ਸੀ, ਪ੍ਰਕਾਸ਼ ਪੁਰਬ ਕਿਹਾ ਜਾਂਦਾ ਸੀ। ਜਨਮ ਦਿਨ ਤੁਹਾਨੂੰ ਬਾਡੀ ਨਾਲ ਜੋੜਦਾ, ਪ੍ਰਕਾਸ਼ ਤੁਹਾਨੂੰ ਉਹਨਾਂ ਦੇ ਸ਼ਬਦ ਤੇ ਗਿਆਨ ਨਾਲ ਜੋੜਦਾ। ਉਹੀ ਗੱਲ ਦੱਸੀ ਜਾ ਰਹੀ ਹੈ ਕਿ ਗੁਰੂ ਸਾਹਿਬ ਆਏ ਕਿਉਂਕਿ ਇੱਕ ਡਾਰਕਨੈਸ ਜਿਹੜੀ ਆ, ਇਗਨੋਰੈਂਸ ਡਾਰਕਨੈਸ ਦਾ ਪ੍ਰਤੀਕ ਆ, ਹਨੇਰਾ ਹੋਣਾ, ਉਜਾਰੋ ਦੀਪਕ ਕਹਿਣਾ, ਉਹ ਇਸੇ ਕਰਕੇ ਆ ਰਿਹਾ। ਜਿਹੜੀ ਵੋਕੈਬਲਰੀ ਮੈਟਰਸ ਅ ਲੋਟ, ਸ਼ਬਦ ਬਹੁਤ, ਮੈਨੂੰ ਇੱਕ ਕਹਿੰਦਾ ਨਹੀਂ ਇਹ ਫਰਕ ਨਹੀਂ ਪੈਂਦਾ ਸ਼ਬਦ ਕਿਹੜਾ ਯੂਜ਼ ਕਰਦੇ ਹੋ। ਮੈਂ ਕਿਹਾ ਜੀ ਕਿਸੇ ਲਾਇਰ ਨੂੰ ਪੁੱਛ ਲਿਓ, ਤੁਹਾਨੂੰ ਉਹ ਦੱਸ ਦੂਗਾ semantics matter because this is how you lose and win the case. ਤੇ ਇੱਥੇ ਤਾਂ ਪੋਐਟਿਕਸ ਹੈ, ਉੱਥੇ ਤਾਂ ਬਹੁਤ ਹੀ ਜ਼ਿਆਦਾ ਮੈਟਰ ਕਰਦਾ। ਕਈ ਵਰਡਸ ਦੇ ਸਿਨੋਨਿਮ ਹੁੰਦੇ ਹੀ ਨਹੀਂ ਪਰਿਆਇਵਾਚੀ, ਅਸੀਂ ਸਮਝਾਉਣ ਲਈ ਵਰਤ ਦਿੰਦੇ ਹਾਂ ਬਟ ਉਹਦੇ ਨਾਲ ਅਸੀਂ ਨੁਕਸਾਨ ਵੀ ਕਰ ਲੈਂਦੇ ਹਾਂ। ਜਿਵੇਂ ਅਸੀਂ ਹੁਣ ਗੁਰੂ ਵਰਡ ਨੂੰ ਐਕਸਪਲੇਨ ਕਰਨਾ ਹੋਵੇ ਅੰਗਰੇਜ਼ੀ ਵਿੱਚ, ਕੋਈ ਟੀਚਰ ਲਿਖ ਦਿੰਦਾ, ਕੋਈ ਮਾਸਟਰ ਲਿਖ ਦਿੰਦਾ, ਕੋਈ ਪ੍ਰੋਫਿਟ ਲਿਖ ਦਿੰਦਾ, ਸਾਰੇ ਇਨਕੰਪਲੀਟ ਨੇ ਬਟ ਆਪਣੇ ਦਰਜੇ ਤੇ ਠੀਕ ਹੋ ਸਕਦੇ ਨੇ ਸਮਝਾਉਣ ਦੇ ਲਈ। ਬਟ ਗੁਰੂ ਤਾਂ ਗੁਰੂ ਹੀ ਆ ਨਾ। ਫਿਰ ਸਿੱਖ ਸੰਦਰਭ ਗੁਰੂ ਦਾ ਦੱਸਣਾ ਵੀ ਬਹੁਤ ਜ਼ਰੂਰੀ ਆ, ਕਿਉਂਕਿ ਗੁਰੂ ਦਾ ਸਿੱਖ ਸੰਦਰਭ ਵਿੱਚ ਉਹ ਸਿਰਫ ਐਕਸਪਰਟ ਨਹੀਂ ਆ, ਉਹ ਪਰਫੈਕਸ਼ਨ ਆ, ਅਭੁੱਲ ਆ। ਸੋ ਇਸ ਕਰਕੇ ਵਰਡਸ do matter, ਸ਼ਬਦਾਵਲੀ ਬਹੁਤ ਮੈਟਰ ਕਰਦੀ ਆ। ਇੱਥੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਹੜੀ ਅਖੀਰਲੀ ਗੱਲ ਆ ਰਹੀ ਆ ਕਿ ਗੁਰੂ ਨਾਨਕ ਸਾਹਿਬ ਨੇ ਸਾਰਾ ਕੁਝ ਲੋਕਾਂ ਨੂੰ ਆਜ਼ਾਦ ਕਰਨ ਲਈ ਕੀਤਾ, ਲੋਕਾਂ ਨੂੰ ਫ੍ਰੀ, ਜਿਹਨੂੰ ਮੁਕਤ ਵਰਡ ਹੈ ਨਾ, ਉਹਦੀ ਇੱਕ ਕਲਾਸੀਕਲ ਅੰਡਰਸਟੈਂਡਿੰਗ ਆ ਸੈਲਵੇਸ਼ਨ, ਲਿਬਰੇਸ਼ਨ, ਬਟ ਇਹਦੀ ਸਿੰਪਲਿਸਟਿਕ ਅੰਡਰਸਟੈਂਡਿੰਗ ਇਹ ਆ ਕਿ ਲੋਕਾਂ ਨੂੰ ਫ੍ਰੀ ਕਰਨਾ, ਜਿਹੜੀ ਵੀ ਚੀਜ਼ ਨੇ ਉਹਨਾਂ ਨੂੰ ਬੰਨਿਆ ਹੋਇਆ ਉਸ ਤੋਂ ਮੁਕਤ ਕਰਨਾ, ਉਸ ਤੋਂ ਆਜ਼ਾਦ ਕਰਨਾ। ਤੇ ਆਜ਼ਾਦ ਕਰਨ ਲਈ ਲੋਕਾਂ ਨੂੰ ਇਹ ਵਿਜ਼ਡਮ ਦਿੱਤੀ ਸੀ ਲੋਕਾਂ ਦੇ ਸਾਹਮਣੇ। ਨਾਨਕ ਨਿਰਮਲ ਪੰਥ ਚਲਾਇਆ, ਤੁਸੀਂ ਸੁਣੀ ਹੋਈ ਹੈ ਲਾਈਨ। ਨਿਰਮਲ ਦਾ ਲਿਟਰਲ ਮੀਨਿੰਗ ਗੱਲ ਕਰਨੀ ਬਹੁਤ ਜ਼ਰੂਰੀ ਆ। ਨਿਰ is without, Mal is filth. Filth free ਹੋਣਾ। ਫਿਲਥ ਕੀ ਹੈਗੀ? ਬਿਹੇਵੀਅਰ ਦੀ ਫਿਲਥ ਹੈ, ਸੋਚਣੀ ਦੀ ਫਿਲਥ ਹੈ, ਪ੍ਰੈਕਟਿਸ ਦੀ ਫਿਲਥ ਹੈ। ਹੁਣ ਪੂਰਾ ਸਿੱਖ ਜਗਤ ਕਹਿੰਦਾ ਜੀ ਅਸੀਂ ਕੈਸਟ ਵਿੱਚ ਬਲੀਵ ਨਹੀਂ ਕਰਦੇ। ਕੱਲ ਦਾ ਮੈਂ ਆਰਟੀਕਲ ਪੜ੍ਹ ਰਿਹਾ ਸੀ ਪਲੇਨ ਚ ਆਉਂਦਾ ਹੋਇਆ, ਇੱਥੇ ਹਿੰਦੁਸਤਾਨ ਟਾਈਮ ਵਿੱਚ ਇੰਨੀ ਵੱਡੀ ਬਾਕਸ ਸੀਗਾ, ਉਹਦੇ ਵਿੱਚ ਦੱਸ ਰਹੇ ਨੇ ਕਿ ਹਿੰਦੁਸਤਾਨ ਦੇ ਵਿੱਚ by this was the data, government the data ਦਿੱਤਾ ਹੋਇਆ ਸੀਗਾ ਸਟੇਟ ਵਾਈਜ਼ ਕਿ ਕੈਸਟ ਤੇ ਰਿਲੀਜਨ ਬੇਸਡ ਹੀ ਵੋਟ ਪੈਂਦੀ ਹੈ ਮੋਸਟਲੀ। ਤੇ ਚਲੋ ਹਿੰਦੁਸਤਾਨ ਇਹ ਐਕਸੈਪਟ ਕਰ ਸਕਦਾ, ਸਿੱਖਾਂ ਦੇ ਵਿੱਚ ਵੀ ਜੇ ਅਸੀਂ ਫਿਲਥ ਫ੍ਰੀ ਕਰਨਾ ਸੀ, ਇਹ ਤਾਂ ਸਾਡੀ ਰਿਐਲਿਟੀ ਬਣ ਗਈ ਸੀ ਨਾ, ਤਾਂ ਹੀ ਹਰ ਕਿਸਮ ਦੇ ਬੰਦੇ ਮਿਲਣ ਆ ਰਹੇ ਸੀ। ਬਟ ਇਹ ਰਿਐਲਿਟੀ ਤੋਂ ਅਸੀਂ ਬਹੁਤ ਦੂਰ ਚਲੇ ਗਏ ਆ। ਇਸ ਕਰਕੇ ਕਰਤਾਰਪੁਰ ਦੀ ਵਿਜ਼ਨ ਕਰਨ ਦੀ ਲੋੜ ਆ। ਕਰਤਾਰਪੁਰ ਦੀ ਵਿਜ਼ਨ ਦੇ ਵਿੱਚ ਇਹ ਕੀਤਾ ਗਿਆ ਸੀਗਾ ਦੈਟ ਗੁਰੂ ਸਾਹਿਬ ਨੇ ਪੰਥ ਨੂੰ, ਕਿਉਂਕਿ ਅੱਜ ਕੱਲ੍ਹ ਪੰਥਕ ਗੱਲ ਵੀ ਬੜੀ ਹੁੰਦੀ ਆ, I get involved in quite a few things, ਮੈਂ ਐਕਟਿਵਿਜ਼ਮ ਦੇ ਵਾਲੇ ਲੈਵਲ ਤੇ ਵੀ ਕਾਫੀ ਸਰਗਰਮ ਰਹਿੰਦਾ, and I can tell you there is so much filth there. ਮਤਲਬ ਮੈਂ ਪ੍ਰੈਕਟੀਕਲੀ ਕਰਕੇ ਦੇਖ ਰਿਹਾ ਚੀਜ਼ਾਂ ਨੂੰ, ਹਾਈਐਸਟ ਲੈਵਲ ਤੇ ਜਾ ਕੇ ਵੀ ਦੇਖ ਰਿਹਾ, ਤੇ ਮੈਂ ਸਿੰਪਲੀ ਆ ਕੇ ਇਹ ਕਹਿ ਦਿੰਦਾ, ਮੈਂ ਕਿਹਾ ਜੀ ਸ਼ਬਦ ਮੈਨੂੰ ਸੁਰਤ ਦੇ ਵਿੱਚ ਨਜ਼ਰ ਨਹੀਂ ਆ ਰਹੀ ਜਿਹੜੇ ਗੱਲ ਕਰ ਰਹੇ ਨੇ ਪੰਥ ਦੀ। ਇਹ ਬੇਸਿਕ ਟ੍ਰੇਨਿੰਗ ਆ। ਮਤਲਬ ਪਹਿਲੇ 3 ਸਾਲ ਸੈਂਟਰ ਬਣਾਇਆ ਗਿਆ, ਫਿਰ 1518 ਤੋਂ ਲੈ ਕੇ 1539 ਤੱਕ 20 ਪਲੱਸ ਈਅਰ ਸਿਰਫ ਇਹ ਟ੍ਰੇਨਿੰਗ ਦਿੱਤੀ ਜਾ ਰਹੀ ਆ। ਸੋ ਆਪਣੇ ਲੋਕੀ ਕਹਿੰਦੇ ਟ੍ਰੇਨਿੰਗ ਦੀ ਲੋੜ ਨਹੀਂ, ਇਹ ਤਾਂ ਪੂਰੀ ਦੁਨੀਆ ਨੂੰ ਪਤਾ ਹੈਗਾ ਅੱਜ ਕੱਲ੍ਹ 70% ਜੌਬ ਅਨਟ੍ਰੇਨਡ ਬੰਦੇ ਕਰ ਰਹੇ ਨੇ, ਇਸੇ ਕਰਕੇ ਐਫੀਸ਼ੀਐਂਸੀ ਨਹੀਂ ਆ ਰਹੀ। ਬਗੈਰ ਟ੍ਰੇਨਿੰਗ ਕੁਝ ਨਹੀਂ ਹੁੰਦਾ। ਫਿਰ ਕਿੰਨੀ ਟ੍ਰੇਨਿੰਗ ਨਹੀਂ ਦਿੱਤੀ, ਟ੍ਰੇਨਿੰਗ ਕਰਕੇ ਇਹ ਮੈਂ ਸਿਰਫ ਸਮਝਾਉਣ ਦੇ ਲੈਵਲ ਤੇ ਕਹਿ ਰਿਹਾ, ਜਿਹੜੀ ਸਾਡੀ ਪਰੰਪਰਾ ਉਹਦੇ 'ਚ ਹੋਰ ਵੀ ਬੜੇ ਐਂਗਲ ਨੇ। ਫਿਰ ਜਿਹੜਾ ਬੈਸਟ ਟ੍ਰੇਨਡ ਸੀ ਉਹ ਲਹਿਣੇ ਤੋਂ ਅੰਗਦ ਬਣਿਆ। ਇਹਦਾ ਮਤਲਬ ਇਹ ਨਹੀਂ ਕਿ ਬਾਕੀ ਟ੍ਰੇਨਡ ਨਹੀਂ ਸੀਗੇ, ਹਰੇਕ ਦੀ ਆਪਣੇ ਲੈਵਲ ਦੀ ਕਹਿ ਲਓ ਟ੍ਰੇਨਿੰਗ ਸੀਗੀ, ਬਟ ਬਣਿਆ ਇੱਕੋ ਹੀ ਅੰਗਦ। ਉਹਨੂੰ ਟ੍ਰਾਂਸਫਰ ਦਿੱਤੀ ਗਈ, ਉਹ ਟ੍ਰਾਂਸਫਰ ਵੀ ਕਰਤਾਰਪੁਰ ਸਾਹਿਬ ਕੀਤਾ ਸੀਗਾ।